Punjab ਰੋਡਵੇਜ਼, PUNBUS ਅਤੇ PRTC ਦੇ ਠੇਕਾ ਮੁਲਾਜ਼ਮ 3 ਦਿਨੀ ਹੜਤਾਲ ਤੇ ਚਲੇ ਗਏ ਹਨ। ਇਸ ਸਮੇਂ ਅਸੀਂ Ludhiana ਦੇ ਬੱਸ ਸਟੈਂਡ ਤੇ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਲੁਧਿਆਣੇ ਦਾ ਬੱਸ ਸਟੈਂਡ ਹੈ, ਜਿੱਥੇ ਅਕਸਰ ਹੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਯਾਤਰੀ ਹੁੰਦੇ ਹਨ, ਪਰ ਇਸ ਸਮੇਂ ਇੱਥੇ ਯਾਤਰੀਆਂ ਦੀ ਸੰਖਿਆ ਵੀ ਘੱਟ ਹੈ, ਕਿਉਂਕਿ ਜ਼ਿਆਦਾਤਰ ਯਾਤਰੀ ਸਰਕਾਰੀ ਬੱਸਾਂ ਦੇ ਹੜਤਾਲ ਹੋਣ ਕਾਰਨ ਇੱਥੇ ਨਹੀਂ ਪਹੁੰਚੇ ਹਨ। ਸਿਰਫ ਅੱਜ ਇੱਥੋਂ ਪ੍ਰਾਈਵੇਟ ਬੱਸਾਂ ਹੀ ਜਾ ਰਹੀਆਂ ਹਨ ਅਤੇ ਯਾਤਰੀ ਉਹਨਾਂ ਪ੍ਰਾਈਵੇਟ ਬੱਸਾਂ ਦੇ ਵਿੱਚ ਹੀ ਸਫ਼ਰ ਕਰ ਸਕਦੇ ਹਨ। ਕੁਝ ਯਾਤਰੀ ਵੀ ਇੱਥੇ ਮੌਜੂਦ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਲੁਧਿਆਣੇ ਦਾ ਬੱਸ ਸਟੈਂਡ ਹੈ, ਜਿੱਥੇ ਅੱਜ ਸਰਕਾਰੀ ਜਿਹੜੇ ਬੱਸਾਂ ਨੇ ਠੇਕਾ ਮੁਲਾਜ਼ਮ ਨੇ, ਚਾਹੇ ਉਹ Punjab ਰੋਡਵੇਜ਼ ਦੇ ਹੋਣ, PRTC, ਚਾਹੇ ਪਨਬੱਸ ਦੇ, ਉਹ 3 ਦਿਨੀ ਹੜਤਾਲ ਤੇ ਚਲੇ ਗਏ ਹਨ ਅਤੇ ਜਿਹੜੇ ਇੱਥੇ ਯਾਤਰੀ ਹਨ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ, ਉਹਨਾਂ ਨੂੰ ਕੀ ਕੋਈ ਦਿੱਕਤਾਂ ਆਉਂਦੀਆਂ ਹਨ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਕੋਈ ਯਾਤਰੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਸਰ? ਕੀ ਨਾਮ ਹੈ?
ਗੁਰਸੇਵਕ ਸਿੰਘ ਆ ਵੀਰੇ।
ਕਿੱਥੇ ਜਾਣਾ ਸੀ?
ਰਾਏਕੋਟ ਜਾਣਾ।
ਤੇ ਸਰਕਾਰੀ ਬੱਸਾਂ ਹੈ ਨਹੀਂ?
ਹੈਂ?
ਸਰਕਾਰੀ ਬੱਸਾਂ ਮਿਲ ਨਹੀਂ ਰਹੀਆਂ?
ਨਹੀਂ, ਬੱਸ ਦੀ ਵੇਟ ਕਰ ਰਹੇ ਹਾਂ।
ਸਰਕਾਰੀ ਜਿਹਦਾ ਜਾਣਾ ਹੀ ਨਹੀਂ ਬਾਈ ਯਾਰ।
ਸਾਡਾ ਆਧਾਰ ਕਾਰਡ ਹੀ ਨਹੀਂ ਚੱਲਦਾ ਸਰਕਾਰੀ 'ਚ।
ਨਹੀਂ, ਕੀ ਲੱਗਦਾ ਜਦੋਂ ਸਰਕਾਰੀ ਬੱਸਾਂ ਬੰਦ ਹੁੰਦੀਆਂ ਹੈ, ਜਿਹੜੇ ਯਾਤਰੀ ਨੇ ਉਹਨਾਂ ਨੂੰ ਕਿੰਨੀ ਕੁ ਦਿੱਕਤ ਹੁੰਦੀ ਹੈ?
ਦਿੱਕਤ ਤਾਂ ਪੈਂਦੀ ਹੈ ਵੀਰੇ, ਵੇਟ ਕਰਨੀ ਪੈਂਦੀ ਆ, ਬੰਦੇ ਨੇ ਕੰਮ ਧੰਦੇ ਜਾਣਾ ਹੁੰਦਾ।
ਕੁਝ ਮਹਿਲਾ ਯਾਤਰੀ ਵੀ ਇੱਥੇ ਮੌਜੂਦ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦੇ ਕਿ ਲੁਧਿਆਣੇ ਦਾ ਬੱਸ ਸਟੈਂਡ ਹੈ, ਜਿੱਥੇ ਕੁਝ ਯਾਤਰੀ ਹਨ ਉਹ ਸਰਕਾਰੀ ਬੱਸਾਂ ਦੀ ਵੇਟ ਵੀ ਕਰਦੇ ਹਨ। ਇੱਕ ਮਹਿਲਾ ਯਾਤਰੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਪਰੇਸ਼ਾਨੀ ਹੋ ਰਹੀ ਹੈ। ਕੀ ਨਾਮ ਹੈ ਮੈਮ?
ਗੁਰਮੀਤ ਕੌਰ।
ਕਿੱਥੇ ਜਾਣਾ ਸੀ?
ਧੂਰੀ।
ਹਾਂਜੀ?
ਧੂਰੀ।
ਸਰਕਾਰੀ ਬੱਸਾਂ ਬੰਦ ਹੈ, ਪ੍ਰਾਈਵੇਟ ਦੇ ਵਿੱਚ ਜਾਓਗੇ?
ਨਹੀਂ ਜੀ, ਸਰਕਾਰੀ 'ਚ।
ਹਾਂਜੀ।
ਸਰਕਾਰੀ 'ਚ।
ਲੈ ਹੁਣ ਜਿਵੇਂ ਤਾਂ ਉਹ ਹੜਤਾਲ ਤੇ ਚਲੇ ਗਏ 3 ਦਿਨਾਂ ਲਈ, ਤਾਂ ਹੁਣ ਪ੍ਰਾਈਵੇਟ ਵਿੱਚ ਜਾਓਗੇ?
ਜੀ ਦੇਖਦੇ ਜੇ ਨਾ ਮਿਲੀ ਪ੍ਰਾਈਵੇਟ ਬੱਸ, ਸਰਕਾਰੀ ਪ੍ਰਾਈਵੇਟ ਵਗ ਜਾਂਗੇ।
ਅੱਗੇ ਸਰਕਾਰੀ ਦੇ ਵਿੱਚ ਫ੍ਰੀ 'ਚ ਸਫ਼ਰ ਕਰ ਲੈਂਦੇ ਸੀ?
ਹਾਂਜੀ।
ਮਹਿਲਾ ਯਾਤਰੀਆਂ ਨੂੰ ਸਾਫ਼ ਤੌਰ ਤੇ ਕਹਿ ਰਹੀ ਕਿ ਜੇਕਰ ਸਰਕਾਰੀ ਬੱਸ ਉਹਨਾਂ ਨੂੰ ਨਹੀਂ ਮਿਲਦੀ ਤਾਂ ਉਹ ਪ੍ਰਾਈਵੇਟ ਬੱਸ ਦੇ ਵਿੱਚ ਹੀ ਅੱਜ ਸਫ਼ਰ ਕਰਨਗੇ। ਕੁਝ ਹੋਰ ਯਾਤਰੀ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਟੂਡੈਂਟ ਨੇ ਜਾਂ ਕੌਣ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ Ludhiana ਬੱਸ ਸਟੈਂਡ ਦੀਆਂ, ਜਿਹੜੇ PRTC, PUNBUS ਤੇ ਜਿਹੜੇ ਠੇਕਾ ਮੁਲਾਜ਼ਮ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਿਹੜੀ ਜਗ੍ਹਾ ਖੜੇ ਹੋ?
ਮੈਂ Ludhiana ਬੱਸ ਸਟੈਂਡ ਤੇ ਖੜਾ ਇਸ ਟਾਈਮ।
ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਬਲਵੀਰ ਸਿੰਘ।
ਜੀ ਸਰ, ਕਿਹੜੀ ਜਗ੍ਹਾ ਜਾਣਾ ਸੀ?
ਮੈਂ ਨੂਰ ਮਹਿਲ ਜਾਣਾ ਸੀਗਾ।
ਸਰ, ਪਤਾ ਚੱਲਿਆ ਹੜਤਾਲ ਹੈ ਸਰਕਾਰੀ ਬੱਸਾਂ ਦੀ?
ਹਾਂ, ਅੱਜ ਸਵੇਰੇ ਆ ਅਖਬਾਰ ਪੜ੍ਹੀ ਸੀ, ਪੇਪਰ ਪੜ੍ਹੀ ਸੀਗੀ, ਬਟ ਫਿਰ ਚਲੋ ਦੇਖਿਆ ਵੀ ਪ੍ਰਾਈਵੇਟ ਬੱਸ ਮਿਲ ਜੇਗੀ ਕੋਈ, ਲੇਕਿਨ ਸਰਕਾਰੀ ਬੱਸਾਂ ਦੀ ਜੋ ਹੜਤਾਲ ਆ, ਬੜੀ ਜਨਤਾ ਨੂੰ ਪਰੇਸ਼ਾਨੀ ਆ ਰਹੀ ਆ। ਸੋ ਇਸ ਕਰਕੇ Punjab ਸਰਕਾਰ ਨੂੰ ਚਾਹੀਦਾ ਵੀ ਜੋ ਮੰਗਾਂ ਜਾਇਜ਼ ਹੈਗੇ ਨੇ, ਮੰਨ ਲੈਣੀਆਂ ਚਾਹੀਦੀਆਂ ਨੇ, ਤਾਂ ਕਿ ਕਿਸੇ ਆਮ ਯਾਤਰਾ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੋ ਵੀ ਮੰਗਾਂ ਹੈਗੀਆਂ ਨੇ ਜਾਇਜ਼ ਆ, ਬੈਠ ਕੇ ਫੈਸਲਾ ਕਰ ਲੈਣਾ ਚਾਹੀਦਾ ਵਾ, ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਲੇਕਿਨ ਕਿਤੇ ਨਾ ਕਿਤੇ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ।
ਦੇਖੋ, ਆਮ ਜਨਤਾ ਦਾ ਹਰੇਕ ਬੰਦਾ, ਕੋਈ ਨੇ ਡਿਊਟੀ ਜਾਣਾ, ਕਿਸੇ ਨੇ ਨੌਕਰੀ ਜਾਣਾ, ਕਿਸੇ ਨੇ ਰਿਸ਼ਤੇਦਾਰੀ ਜਾਣਾ, ਕਿਸੇ ਨੇ ਦੁੱਖ ਸੁੱਖ 'ਚ ਜਾਣਾ, ਪਰੇਸ਼ਾਨੀ ਦਾ ਯਾਤਰਾ ਤਾਂ ਹਰੇਕ ਹੀ ਆ ਨਾ, ਪਰੇਸ਼ਾਨ ਤਾਂ ਹੋ ਹੀ ਰਿਹਾ ਨਾ, ਯਾਤਰੀ ਪਰੇਸ਼ਾਨ ਹੋ ਰਿਹਾ। Punjab ਸਰਕਾਰ ਨੂੰ ਇੰਨਾ ਕੁ ਚਾਹੀਦਾ ਵੀ ਜੋ ਉਹਨਾਂ ਦੀਆਂ ਮੰਗਾਂ ਹੈਗੀਆਂ ਨੇ ਜਾਇਜ਼ ਨੇ, ਮੰਨ ਲੈਣੀਆਂ ਚਾਹੀਦੀਆਂ ਨੇ, ਤਾਂ ਕਿ ਕਿਸੇ ਨੂੰ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ।
ਸਰ।
ਨਮਸਕਾਰ ਜੀ।
ਸਰ, ਕਿਹੜੀ ਜਗ੍ਹਾ ਖੜੇ ਇਸ ਟਾਈਮ?
ਆਪਾਂ Ludhiana ਬੱਸ ਸਟੈਂਡ ਤੇ ਖੜੇ ਹਾਂ ਸਰ।
ਜੀ ਸਰ, 3 ਦਿਨ ਦੀ ਸਰਕਾਰੀ ਬੱਸਾਂ ਵਾਲੇ ਹੜਤਾਲ ਤੇ ਚਲੇ ਗਏ ਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਲਈ?
ਹਾਂਜੀ। ਸਰ, ਅਗਰ ਉਹ ਆਪਣੀ ਸੈਲਰੀ ਨੂੰ ਲੈ ਕੇ ਇਸ਼ੂ ਹੈ ਉਹਨਾਂ ਦੇ ਕੋਈ, ਤੇ ਤਨਖਾਹ ਤਾਂ ਹਰ ਕਿਸੇ ਬੰਦੇ ਦੀ ਵਧਣੀ ਚਾਹੀਦੀ ਹੈ ਸਰ। ਮਹਿੰਗਾਈ ਵੱਧ ਰਹੀ ਹੈ, ਠੀਕ ਹੈ, ਬਜਟ ਹੋ ਰਿਹਾ, ਸਾਰਾ ਕੁਝ ਹੋ ਰਿਹਾ, ਠੀਕ ਹੈ, ਉਹਨਾਂ ਦੀ ਵੀ ਮੰਗਾਂ ਪੂਰੀ ਹੋਣੀ ਚਾਹੀਦੀਆਂ ਨੇ, ਠੀਕ ਹੈ। ਉਹਨਾਂ ਦੀ ਮੰਗਾਂ ਪੂਰੀ ਨਹੀਂ ਹੋ ਰਹੀਆਂ, ਪਬਲਿਕ ਪਰੇਸ਼ਾਨ ਹੋ ਰਹੀ ਹੈ ਜੀ।
ਕਿਤੇ ਨਾ ਕਿਤੇ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਪਬਲਿਕ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਜੀ।
ਉਹ ਹੈਗੇ ਆ ਤੇ ਪਬਲਿਕ ਨੂੰ ਦੇਖੋ, ਲੇਡੀਜ਼ ਨੂੰ ਪਰੇਸ਼ਾਨੀ ਨਹੀਂ ਹੈਗੀ, ਠੀਕ ਹੈ, ਆਧਾਰ ਕਾਰਡ ਤੇ ਜਾ ਰਹੇ ਨੇ, ਜੋ ਵੀ ਹੈ, ਬਹੁਤ ਪਰੇਸ਼ਾਨੀ ਹੋ ਰਹੀ ਹੈ ਬਸ।
ਉਹਦੇ ਬਾਰੇ ਪਤਾ ਕੁਛ?
ਸਰ ਦੇਖੋ, ਮੈਨੂੰ ਸੁਣਨ 'ਚ ਜੋ ਆਇਆ ਕਿ ਉਹਨਾਂ ਦੀ ਡਿਮਾਂਡਸ ਨੇ ਕੁਝ, ਜੇ ਤੇ ਉਹ ਜੈਨੂਅਨ ਹੈਗੀਆਂ ਨੇ ਤਾਂ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਪਰ ਉਹਨਾਂ ਦੇ ਨਾਲ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਜਿਹੜੀ ਆਮ ਜਨਤਾ ਹੈ ਉਹ ਸਫਰ ਕਰਦੀ ਵੀ ਹੈ, ਉਹਨਾਂ ਲਈ ਵੀ ਉਹਨਾਂ ਨੂੰ ਕੁਛ ਨਾ ਕੁਛ ਇੰਤਜ਼ਾਮ ਕਰਨਾ ਚਾਹੀਦਾ। ਬਾਕੀ ਇਹ ਹੈ ਕਿ ਜੇ ਡਿਮਾਂਡ ਜੈਨੂਅਨ ਹੈ ਤਾਂ ਪੂਰੀਆਂ ਕਰ ਦਿਓ, ਜੇ ਨਹੀਂ ਹੈ ਤਾਂ ਉਹ ਪ੍ਰੋਸੀਜਰ ਦੇ ਹਿਸਾਬ ਜੋ ਡਿਮਾਂਡਸ ਕਰ ਰਹੇ ਨੇ ਵਰਕਰਸ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਜੇ ਜੈਨੂਅਨ ਨੇ ਤਾਂ ਹੀ ਡਿਮਾਂਡਸ ਕਰਨ। ਉਸ ਤੋਂ ਇਲਾਵਾ ਉਹਨਾਂ ਦੇ ਕਾਰਨ ਬਾਕੀ ਲੋਕ ਵੀ ਸਫਰ ਕਰਦੇ ਪਏ ਨੇ, ਪਰੇਸ਼ਾਨ ਹੋ ਰਹੀ ਹੈ।
ਆਮ ਜਨਤਾ ਪਰੇਸ਼ਾਨ ਹੋ ਰਹੀ।
ਜਿਵੇਂ ਹੁਣ ਅਸੀਂ ਕਦੋਂ ਦੇ ਖੜੇ ਹਾਂ, ਬੱਸ ਹੀ ਨਹੀਂ ਆ ਰਹੀ ਇਸ ਟਾਈਮ, ਤੇ ਕੁਝ ਪਤਾ ਵੀ ਹੈ ਨਹੀਂ ਕੀ ਪ੍ਰੋਬਲਮ ਹੈ ਕੀ ਨਹੀਂ। ਉਹ ਤਾਂ ਤੁਸੀਂ ਆਏ ਤਾਂ ਥੋੜਾ ਪਤਾ ਚੱਲਿਆ ਕਿ ਇਹਨਾਂ ਨੇ ਆਪਣੀ ਹੜਤਾਲ ਕੀਤੀ ਹੋਈ ਹੈ, ਕਿਉਂਕਿ ਇਹਦੇ ਨਾਲ ਸਾਡਾ ਟਾਈਮ ਵੀ ਵੇਸਟ ਹੁੰਦਾ ਪਿਆ। ਅਸੀਂ ਜਿੱਥੇ ਜਾਣਾ ਸੀ ਉੱਥੇ ਪਹੁੰਚ ਨਹੀਂ ਪਾ ਰਹੇ। ਤੇ ਅਸੀਂ ਇਹੀ ਕਹਾਂਗੇ ਗੌਰਮੈਂਟ ਨੂੰ ਚਾਹੀਦਾ ਜੇ ਇਹਨਾਂ ਦੀ ਡਿਮਾਂਡ ਜੈਨੂਅਨ ਹੈ ਤਾਂ ਪੂਰੀਆਂ ਕਰ ਦਿਓ, ਪਰ ਇੱਕ ਤਰੀਕੇ ਨਾਲ ਕਿ ਜਨਤਾ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਇਹਨਾਂ ਨੂੰ ਵੀ ਨਾ ਹੋਵੇ।
ਆਮ ਜਨਤਾ ਜਾਣੀ ਕਿ ਪਰੇਸ਼ਾਨ ਹੈ ਪੂਰੀ ਤਰ੍ਹਾਂ।
ਹਾਂਜੀ,
ਆਮ ਜਨਤਾ ਪਰੇਸ਼ਾਨ ਹੋ ਰਹੀ ਹੈ।
ਬਹੁਤ ਜ਼ਿਆਦਾ ਹੋ ਰਹੀ ਹੈ। ਦੇਖੋ,
ਕਈਆਂ ਨੇ ਕਈ ਜ਼ਰੂਰੀ ਕੰਮ ਵੀ ਜਾਣੇ ਹੁੰਦੇ ਆ।
ਹੁਣ ਸਾਡੇ ਰਿਲੇਟਿਵ ਬਿਮਾਰ ਨੇ, ਹੁਣ ਸਾਨੂੰ ਪਤਾ ਹੀ ਨਹੀਂ ਹੈ ਕਿ ਇੱਥੇ ਹੜਤਾਲ ਲੱਗੀ ਹੋਈ ਹੈ ਕਿਸ ਤਰ੍ਹਾਂ। ਮਤਲਬ ਕਿ ਚਾਹੀਦਾ ਗੌਰਮੈਂਟ ਨੂੰ ਜੇ ਉਹਨਾਂ ਦੀ ਡਿਮਾਂਡਸ ਪੂਰੀਆਂ ਕਰ ਦੇਣ ਜੋ ਜੈਨੂਅਨ ਨੇ। ਅਗਰ ਜੈਨੂਅਨ ਨਹੀਂ ਹੈ ਤਾਂ ਫਿਰ ਉਹ ਤਾਂ ਗਲਤ ਚੀਜ਼ ਹੈ ਨਾ ਉਹ ਜੋ ਕਰਦੇ ਪਏ ਨੇ ਪ੍ਰੋਟੈਸਟ, ਤੇ ਇਹਦੇ ਨਾਲ ਕੀ ਹੁੰਦਾ, ਬਾਕੀਆਂ ਨੂੰ ਵੀ ਮੌਕਾ ਨਹੀਂ ਮਿਲਦਾ, ਉਹ ਚੀਜ਼ ਹੈ। ਬਟ ਬਾਕੀ ਦੇਖੋ ਗੌਰਮੈਂਟ ਕੀ ਕਰਦੀ ਹੈ, ਹਰ ਵਾਰੀ ਪੀਸੀ ਤੇ ਆਮ ਜਨਤਾ ਹੀ ਜਾਂਦੀ ਹੈ, ਕਿਤੇ ਵੀ ਹੋਵੇ ਸਫ਼ਰ ਤੇ ਜਨਤਾ ਨੂੰ ਹੀ ਕਰਨਾ ਪੈਣਾ, ਉਹਨਾਂ ਦਾ ਕੁਛ ਨਹੀਂ ਜਾਣਾ।
ਸਰ, ਮੇਰਾ ਨਾਮ ਸੀਮਾ ਰਾਣੀ।
ਮੈਡਮ, ਕਿਹੜੀ ਜਗ੍ਹਾ ਖੜੇ ਇਸ ਟਾਈਮ?
ਅਸੀਂ ਲੁਧਿਆਣੇ ਸਰ ਬੱਸ ਸਟੈਂਡ ਤੇ।
ਜੀ, ਜਿਹੜੀਆਂ ਹੁਣ 3 ਦਿਨ ਲਈ ਸਰਕਾਰੀ ਬੱਸਾਂ ਬੰਦ ਹੋ ਰਹੀਆਂ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਹੜਤਾਲ ਤੇ ਜਾ ਰਹੇ ਆ?
ਸੋ ਓਬਵੀਅਸਲੀ ਸਾਨੂੰ ਤਾਂ ਪ੍ਰੋਬਲਮ ਆਏਗੀ ਨਹੀਂ, ਅਸੀਂ ਜਾਂਦੇ ਹਾਂ, ਮਤਲਬ ਕਿ ਉਹਦੇ ਤੇ ਜਾਂਦੇ ਹਾਂ, ਅੱਛਾ ਲੱਗਦਾ ਉਹਦੇ ਤੇ, ਚਲੋ ਜੀ।
ਹੜਤਾਲ ਕਿਉਂ ਕੀਤੀ ਗਈ ਇਹ ਪਤਾ ਚੱਲਿਆ ਵਾ?
ਨਹੀਂ ਸਰ।
ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਇਸ ਕਰਕੇ ਉਹ ਹੜਤਾਲ ਤੇ ਗਏ ਆ। ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ?
ਠੀਕ ਹੈ। ਨਹੀਂ ਸਰ, ਜੋ ਉਹਨਾਂ ਦੀ ਪ੍ਰੋਬਲਮ ਆ ਉਹ ਮੰਨੀ ਜਾਵੇ ਤਾਂ ਚਲੋ ਅੱਛੀ ਗੱਲ ਹੈ, ਬਲਕਿ ਚੱਲਣ ਤਾਂ ਬਹੁਤ ਵਧੀਆ ਗੱਲ ਹੈ ਸਰ।
ਕੀ ਨਾਮ ਹੈ?
ਸਤਨਾਮ ਸਿੰਘ ਸਰ।
ਸਰ, ਅੱਜ ਕਿੰਨਾ ਮੰਗਾਂ ਨੂੰ ਲੈ ਕੇ ਹੜਤਾਲ ਤੇ ਗਏ ਹੋ, ਕਿੰਨੇ ਦਿਨ ਲਈ ਹੜਤਾਲ ਤੇ ਹੋ?
ਅੱਜ ਜਿਹੜੀ ਸਾਡੀ 6, 7 ਤੇ 8 ਤਰੀਕ ਦੀ ਜਿਹੜੀ 3 ਰੋਜ਼ਾ ਹੜਤਾਲ ਅੱਜ ਪਹਿਲੇ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਆ। ਅੱਜ ਜਿਹੜੀ ਅਸੀਂ ਇੱਥੇ ਰੋਸ ਪ੍ਰਦਰਸ਼ਨ ਡਿਪੂਆਂ ਦੇ ਵਿੱਚ ਸਾਰੇ 18 ਦੇ 18 ਤੇ 9 ਡਿਪੂ PRTC ਦੇ ਰੋਸ ਕਰ ਰਹੇ ਆ। ਕੱਲ ਨੂੰ ਅਸੀਂ ਮਾਨਯੋਗ CM ਸਾਹਿਬ ਦੇ ਜਿੱਥੇ ਕੋਠੀ ਦਾ ਘਿਰਾਓ ਕਰਨ ਲਈ ਕੱਲ ਨੂੰ ਜਿੰਨੇ 27 ਦੇ 27 ਡਿਪੂ ਅਸੀਂ ਉੱਥੇ ਪਹੁੰਚਾਂਗੇ। ਤੇ ਜਿਹਦਾ ਕਿ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹਨੇ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਕਿਸੇ ਨੂੰ ਸਾਰੇ ਮੁਲਾਜ਼ਮ ਜਾਣੀ ਕਿ ਪੱਕੇ ਕੀਤੇ ਜਾਣਗੇ ਤੇ ਸਾਰੇ ਵਿਭਾਗਾਂ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣਗੀਆਂ। ਪਰ ਅਸੀਂ ਅੱਜ ਸਰਕਾਰ ਨੂੰ ਪੁੱਛਣਾ ਚਾਹੁੰਦੇ, 3 ਸਾਲ ਬੀਤਣ ਦੇ ਬਾਵਜੂਦ ਵੀ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਤੇ ਜਿਹੜੀ ਬੱਸਾਂ ਦੀ ਗਿਣਤੀ ਆ ਘੱਟੋ ਘੱਟ 10,000 ਕੀਤੀ ਜਾਵੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਬੱਸਾਂ ਦੇ ਵਿੱਚ 100-100 ਸਵਾਰੀ ਆ, ਸਵਾਰੀ ਆਪਦੇ ਜਾਨ ਨੂੰ ਜੋਖਮ 'ਚ ਪਾ ਕੇ ਜਾਂਦੀ ਆ ਤੇ ਉਹਨਾਂ ਨੂੰ ਨਿਰਵਿਘਨ ਵਧੀਆ ਸਹੂਲਤ ਮਿਲ ਸਕੇ ਜੇਕਰ ਸਰਕਾਰੀ ਬੱਸਾਂ ਦੀ ਗਿਣਤੀ ਵੱਧ ਹੋਵੇਗੀ।
ਕਈ ਵਾਰ ਮੀਟਿੰਗਾਂ ਹੋਈਆਂ, ਕਈ ਵਾਰ ਤੁਹਾਨੂੰ ਭਰੋਸੇ ਦਿੱਤੇ ਗਏ,
ਪਰ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਵਾਂਗੂ ਸਾਨੂੰ ਲੱਗਦਾ ਇਹ ਸਰਕਾਰ ਵੀ ਵਾਰ-ਵਾਰ ਮੀਟਿੰਗਾਂ ਦੇ ਕੇ ਭੱਜ ਰਹੀ ਆ। ਮਾਨਯੋਗ ਮੁੱਖ ਮੰਤਰੀ ਨਾਲ 1 ਜੁਲਾਈ ਨੂੰ ਹੁਸ਼ਿਆਰਪੁਰ ਵਿਖੇ ਮੀਟਿੰਗ ਹੋਈ ਸੀ, ਉਹਨਾਂ ਨੇ 1 ਮਹੀਨੇ ਦੇ ਵਿੱਚ ਸਾਡਾ ਹੱਲ ਕੱਢਣ ਲਈ ਕਮੇਟੀ ਗਠਿਤ ਕੀਤੀ ਸੀ, ਪਰ ਉਸ ਕਮੇਟੀ ਨੇ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਅਜੇ ਤੱਕ, ਅੱਜ 8 ਮਹੀਨੇ ਬੀਤਣ ਦੇ ਬਾਵਜੂਦ।
ਹੁਣ ਤੁਸੀਂ ਅੱਜ 3 ਦਿਨ ਦੀ ਸਟ੍ਰਾਈਕ ਤੇ ਹੋ, ਜੇ ਮੰਗਾਂ ਨਹੀਂ ਮੰਨੀਆਂ ਤਾਂ ਅੱਗੇ ਕੀ ਸਟੈਪ ਲਓਗੇ?
ਸਾਡੇ ਅੱਗੇ ਜਿਹੜਾ ਉਸ ਤੋਂ ਬਾਅਦ ਜਿਹੜੀ ਸੂਬਾ ਕਮੇਟੀ ਜਿਹੜੀ ਆ ਮੀਟਿੰਗ ਕਰਕੇ ਜੋ ਵੀ ਅੱਗੇ ਐਕਸ਼ਨ ਲਿਖੂਗੀ, ਉੱਥੇ ਅਸੀਂ ਐਕਸ਼ਨ ਕਰਾਂਗੇ, ਜੋ ਇਹਦੇ ਖਮਿਆਜੇ Punjab ਸਰਕਾਰ ਨੂੰ ਭੁਗਤਣੇ ਪੈਣਗੇ।
ਤੁਹਾਡੇ ਹੜਤਾਲ ਦੇ ਕਾਰਨ ਜਿਹੜੇ ਆਮ ਲੋਕ ਨੇ, ਆਮ ਯਾਤਰੀ ਨੇ, ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਬਿਲਕੁਲ, ਅਸੀਂ ਉਹ ਸਾਡੇ ਹੀ ਭੈਣ ਭਰਾ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ, ਪਰ ਜਿਹੜਾ ਇਹ ਬੰਦ ਕਰਨ ਲਈ ਮਜਬੂਰ ਕਰਦੀ ਆ, ਇਹ Punjab ਸਰਕਾਰ ਕਰਦੀ ਆ, ਸਾਡੇ ਮੈਨੇਜਮੈਂਟ ਦੇ ਉੱਚ ਅਧਿਕਾਰੀ ਕਰਦੇ ਆ, ਕਿਉਂਕਿ ਅਸੀਂ ਸਪੈਸ਼ਲ ਜਿਹੜਾ 1 ਮਹੀਨੇ ਦੇ ਵਾਸਤੇ ਪਹਿਲਾਂ ਨੋਟਿਸ ਭੇਜਦੇ ਆ, ਉਸ ਨੋਟਿਸ ਤੇ ਅਜੇ ਤੱਕ ਕੋਈ ਵੀ ਗੱਲਬਾਤ ਨਹੀਂ ਕਰਦੇ, ਜਿਹਦੇ ਕਰਕੇ ਮਜਬੂਰਨ ਤੌਰ ਤੇ ਸਾਨੂੰ ਬੰਦ ਕਰਨਾ ਪੈਂਦਾ।
ਕੀ ਨਾਮ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, PRTC PUNBUS contract worker union Ludhiana depot PRTC ਤੋਂ ਸੀਨੀਅਰ ਮੀਤ ਪ੍ਰਧਾਨ ਹਾਂ ਜੀ।
ਸਰ, ਹੜਤਾਲ ਤੇ ਆਪਣੀ ਮੰਗਾਂ ਨੂੰ ਲੈ ਕੇ ਕਿੰਨੇ ਦਿਨਾਂ ਲਈ ਹੜਤਾਲ ਤੇ ਹੋ, ਕੀ ਕੀ ਮੰਗਾਂ ਨੇ?
ਇਹਦੀ ਇਹ 3 ਦਿਨਾਂ ਦੀ ਹੜਤਾਲ ਹੈ ਜੀ। ਸਰਕਾਰ ਨੇ ਮਜਬੂਰ ਕੀਤਾ ਸਾਨੂੰ, ਨਹੀਂ ਅਸੀਂ ਕੰਮ ਕਰਨ ਵਾਲੇ ਬੰਦੇ ਆ, ਅਸੀਂ ਕਦੇ ਵੀ ਨਹੀਂ ਚਾਹੁੰਦੇ ਆਪਣਾ ਰੁਜ਼ਗਾਰ ਮਾਰੀਏ, ਪਰ ਮਜਬੂਰਨ ਸਰਕਾਰ ਸਾਨੂੰ ਇੱਥੇ ਦਰੀਆਂ ਤੇ ਬਿਠਾ ਕੇ ਆਪਦੇ ਵਿਰੋਧ 'ਚ ਪ੍ਰਦਰਸ਼ਨ ਕਰਨ ਲਈ ਮਜਬੂਰ ਕਰਦੀ ਹੈ। ਅਸੀਂ ਨਹੀਂ ਚਾਹੁੰਦੇ ਸਾਡੇ ਸਾਰੇ ਬੰਦੇ ਜਿੰਨੇ ਇੱਥੇ ਗਰੀਬ ਪਰਿਵਾਰਾਂ 'ਚੋਂ, ਕਿਸਾਨੀ ਪਰਿਵਾਰਾਂ 'ਚੋਂ, ਮਜ਼ਦੂਰ ਪਰਿਵਾਰਾਂ 'ਚੋਂ ਦਿਹਾੜੀ ਕਰਨ ਆਉਂਦੇ ਆ, ਪਰ ਸਰਕਾਰ ਸਾਨੂੰ ਬਣਦਾ ਜਿਹੜਾ ਹੱਕ ਹੈ ਉਹ ਦੇ ਨਹੀਂ ਰਹੀ ਤੇ ਸਾਨੂੰ ਮਜਬੂਰ ਕੀਤਾ। ਅੱਜ ਅਸੀਂ ਸਾਰਾ ਕੁਝ ਖੜਾ ਕੇ, ਜਿੰਨਾ ਕੱਚਾ ਮੁਲਾਜ਼ਮ ਸੀ ਸਾਰਾ ਦਰੀਆਂ ਤੇ ਬੈਠ ਕੇ ਸਰਕਾਰ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੇ।
ਪ੍ਰੋਟੈਸਟ ਦੌਰਾਨ ਜੇ ਤੁਹਾਨੂੰ ਸਰਕਾਰ ਗੱਲਬਾਤ ਕਰਨ ਲਈ ਬੁਲਾਉਂਦੀ ਹੈ, ਜਾਓਗੇ?
ਬਿਲਕੁਲ ਜੀ, ਗੱਲਬਾਤ ਦੇ ਰਾਹ ਰਾਹੀਂ ਹੱਲ ਨਿਕਲਦੇ ਹੁੰਦੇ ਨੇ, ਸਭ ਨੂੰ ਪਤਾ ਇਸ ਗੱਲ ਦਾ। ਪਰ ਪਿਛਲੇ ਸਮੇਂ 'ਚ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਉਹ 'ਚ ਸਾਨੂੰ ਮੀਟਿੰਗ 'ਚ ਬੁਲਾ ਤਾਂ ਲੈਂਦੀ ਹੈ, ਪਰ ਉਹਦਾ ਠੋਸ ਹੱਲ ਨਹੀਂ। ਜਾਂ ਤਾਂ ਲਾਰੇ ਹੁੰਦੇ ਆ, ਜਾਂ ਮੀਟਿੰਗ 'ਚ ਲਾਰੇ ਹੁੰਦੇ ਆ, ਜਾਂ ਫਿਰ ਗਾਹਾਂ ਆਉਣ ਵਾਲੇ ਸਮੇਂ 'ਚ ਕੰਮ ਕਰਨ ਦਾ ਭਰੋਸਾ ਦਿੱਤਾ ਜਾਂਦਾ। ਹੁਣ ਤੱਕ ਸਰਕਾਰ ਪਿਛਲੇ 1 ਜੁਲਾਈ ਤੋਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਉੱਥੇ ਕਿਹਾ ਸੀ ਕਿ ਆਉਣ ਵਾਲੇ ਸਮੇਂ 'ਚ ਸਬ ਕਮੇਟੀ ਬਣਾ ਕੇ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਉਸ ਵੇਲੇ ਦੀ ਸਬ ਕਮੇਟੀ ਬਣੀ ਹੋਈ, 1 ਮਹੀਨੇ ਦਾ ਸਮਾਂ ਮੰਗਿਆ ਸੀ ਤੇ ਅੱਜ ਕਿੰਨਾ ਚਿਰ ਹੋ ਗਿਆ, ਉਹ ਸਬ ਕਮੇਟੀ ਦੀ ਫਾਈਲ ਜਿਉਂ ਦੀ ਤਿਉਂ ਕਿਸੇ ਟੇਬਲ ਤੇ ਦੱਬੀ ਰਹਿ ਗਈ। ਤੇ ਜਦੋਂ ਹੁਣ ਜਾਂਦੇ ਆ ਤਾਂ ਉਹ ਕਹਿੰਦੇ ਨੇ ਕਿ ਤੁਹਾਡੀਆਂ ਮੰਗਾਂ ਦਾ ਹੱਲ ਛੇਤੀ ਹੋਣਾ। ਇਸ ਜਿਹੜੀ ਸੰਘਰਸ਼ ਦਾ ਐਲਾਨ ਅਸੀਂ ਪਿਛਲੇ ਲੰਮੇ ਸਮੇਂ ਤੋਂ ਕੀਤਾ ਹੋਇਆ, ਮੰਗ ਪੱਤਰ ਵੀ ਦਿੱਤੇ ਹੋਏ ਨੇ, ਹੜਤਾਲ ਸੰਬੰਧੀ ਨੋਟਿਸ ਵੀ ਕਾਨੂੰਨੀ ਤੌਰ ਤੇ ਕੱਢੇ ਹੋਏ ਨੇ, ਪਰ ਸਰਕਾਰ ਲੱਗਦਾ ਢੀਠ ਹੋ ਚੁੱਕੀ ਆ। ਉਹ 92 ਤੋਂ 94 MLA ਹੋਣ ਕਰਕੇ ਉਹਨਾਂ ਦਾ ਸ਼ਾਇਦ ਜਿਵੇਂ ਕਹਿ ਦਈਏ ਆਪਾਂ ਪੰਜਾਬੀ 'ਚ ਵੀ ਦਿਮਾਗ ਖਰਾਬ ਹੋ ਗਿਆ, ਉਹ ਹੋਇਆ ਪਿਆ।
ਮੰਨ ਲਓ ਜੇ ਮੰਗਾਂ ਸਰਕਾਰ ਨਹੀਂ ਮੰਨਦੀ ਜਾਂ 3 ਦਿਨ ਹੜਤਾਲ ਜਾਣ ਤੋਂ, ਕੀ ਲੱਗਦਾ ਸਰਕਾਰ ਮੰਗਾਂ ਮੰਨ ਲਊ?
ਫਿਰ ਸਾਡੀ ਸੂਬਾ ਕਮੇਟੀ ਹੈ ਜਿਹੜੀ, ਜਿਵੇਂ ਵੀ ਅਗਲੇ ਪ੍ਰੋਗਰਾਮ ਉਲੀਕ ਕੇ ਦੇਊਗੀ, ਸਾਡੇ ਸਾਰੇ ਵਰਕਰ ਤਿਆਰ ਨੇ ਔਰ ਮਜਬੂਰ ਵੀ ਨੇ, ਜਿੰਨਾ ਕੰਮ ਕਰਦੇ ਨੇ ਓਨਾ ਵੇਤਨ ਨਹੀਂ ਮਿਲਦਾ। ਜਿੰਨੀ ਕੁ ਮਜਬੂਰੀ 'ਚ ਮਤਲਬ ਅਸੀਂ ਇੱਕ ਕੰਮ ਕਰ ਰਹੇ ਹਾਂ, ਨਾ ਅਸੀਂ ਛੱਡ ਸਕਦੇ ਹਾਂ ਮਹਿਕਮਾ, ਨਾ ਅਸੀਂ ਅੱਗੇ ਤਾਂ ਮਹਿਕਮਾ ਵਧਣੇ ਨਹੀਂ ਦੇ ਰਿਹਾ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਾਡੇ ਬੰਦੇ ਨਹੀਂ, ਆਊਟਸੋਰਸ ਤੇ ਠੇਕੇਦਾਰ ਤੋਂ ਮੈਨ ਪਾਵਰ ਹਾਇਰ ਕੀਤੀ ਹੋਈ ਹੈ। ਵੀ ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਸਾਡੇ ਮਹਿਕਮੇ ਦੇ ਬੰਦੇ ਨਾ ਹੋਣ ਕਾਰਨ ਅਸੀਂ ਤੁਹਾਨੂੰ ਪੱਕੇ ਨਹੀਂ ਕਰ ਸਕਦੇ। ਪਰ ਵੱਖ-ਵੱਖ ਸਟੇਟਾਂ 'ਚ ਜਿਹੜੇ ਸਰਕਾਰ ਚਾਹੁੰਦੀ ਹੈ ਕਿ ਸਾਡੇ ਮੁਲਾਜ਼ਮਾਂ ਨੂੰ ਕੋਈ ਵਧੀਆ ਸਹੂਲਤ ਮਿਲੇ, ਉਹਨਾਂ ਮਹਿਕਮਿਆਂ 'ਚ ਉਹਨਾਂ ਨੇ ਉੱਪਰ ਉੱਠ ਕੇ ਜੱਜਮੈਂਟ, ਕਈ ਜਿਵੇਂ ਉਮਾ ਦੇਵੀ ਦੀ ਜੱਜਮੈਂਟ ਲੋਕ ਲਾਉਂਦੀ ਸੀ, ਉਹਨਾਂ ਦੇ ਉੱਪਰ ਦੀ ਉੱਠ ਕੇ ਮਹਿਕਮੇ 'ਚ ਬੰਦੇ ਪੱਕੇ ਵੀ ਕੀਤੇ ਨੇ। ਉਹਨਾਂ ਦੇ ਅਸੀਂ ਲਗਾਤਾਰ ਪ੍ਰੂਫ ਵੀ ਦਿਖਾ ਰਹੇ ਹਾਂ ਉਹਨਾਂ ਨੂੰ ਕਿ ਆਹ ਫਲਾਣੇ ਮਹਿਕਮੇ 'ਚ ਬੰਦੇ ਵੀ ਦਿੱਤੇ ਨੇ ਅਸੀਂ ਨੇ, ਕਿ ਪੱਕੇ ਵੀ ਕੀਤੇ ਨੇ, ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਰੈਗੂਲਰ ਕਰਵਾਇਆ। ਪਰ ਆਪਣੇ ਵਾਰੀ ਪਤਾ ਨਹੀਂ ਇੱਥੇ Punjab 'ਚ ਕੀ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਕਿ ਅਸੀਂ ਮਜਬੂਰ ਹੋ ਰਹੇ ਹਾਂ, ਸਾਨੂੰ ਦਰੀਆਂ 'ਤੇ ਬੈਠ ਕੇ ਸਰਕਾਰ ਦੇ ਵਿਰੁੱਧ ਸੰਘਰਸ਼ ਕਰਨਾ।
ਤੁਹਾਡੇ ਇਸ ਹੜਤਾਲ ਦੇ ਨਾਲ ਜਿਹੜੇ ਆਮ ਯਾਤਰੀ ਨੇ, ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ?
ਬਿਲਕੁਲ ਜੀ, ਉਹ ਸਾਡਾ ਆਪਣੇ ਪਰਿਵਾਰ ਨੇ, ਅਸੀਂ ਉਹਨਾਂ ਪਰਿਵਾਰਾਂ 'ਚੋਂ ਹੀ ਹਾਂ। ਸਾਡੇ ਕੋਈ ਅਸੀਂ ਲੈਂਡਲੋਰਡ ਨਹੀਂ ਜਿਨ੍ਹਾਂ ਦੇ ਆਪਦੀਆਂ ਕਾਰਾਂ ਨੇ, ਸਾਰੇ ਸਾਡੇ ਪਰਿਵਾਰ ਬੱਸਾਂ 'ਚ ਸਫ਼ਰ ਕਰਦੇ ਨੇ, ਮਾਵਾਂ ਭੈਣਾਂ ਸਾਡੀਆਂ ਹੀ ਨੇ ਉਹ। ਅਸੀਂ ਉਹਨਾਂ ਤੋਂ ਪਹਿਲਾਂ ਹੀ ਮਾਫੀ ਮੰਗ ਚੁੱਕੇ ਹਾਂ, ਉਹਨਾਂ ਨੂੰ ਵੀ ਪਤਾ ਸਾਡੇ ਦੁੱਖਾਂ ਦਰਦਾਂ ਦਾ, ਉਹ ਸਾਡੇ ਨਾਲ ਰੋਜ਼ ਸਫ਼ਰ ਕਰਦੇ ਨੇ, ਸਾਡਾ ਚੰਗਾ ਮਾੜਾ ਸਭ ਜਾਣਦੇ ਨੇ, ਕਿਉਂਕਿ ਅਸੀਂ ਪਰਿਵਾਰਾਂ 'ਚ ਵਿਚਰਨ ਵਾਲੇ ਹਾਂ, ਅਸੀਂ ਗੱਲਾਂ ਬਾਤਾਂ ਘਰੇ ਵੀ ਦੱਸਦੇ ਹਾਂ। ਉਹਨਾਂ ਨੂੰ ਪਤਾ ਹੈ ਕਿ ਇਹ ਮਜਬੂਰ ਨੇ, ਉਹਨਾਂ ਕੋਲੇ ਸਰਕਾਰ ਕੋਲ ਆਵਾਜ਼ ਪਹੁੰਚਾਉਣ ਦਾ ਕੋਈ ਸਾਧਨ ਨਹੀਂ। ਸਾਡੇ ਕੋਲ ਤੁਸੀਂ ਹੋ, ਤੁਸੀਂ ਲਗਾਤਾਰ ਸਾਡੀ ਆਵਾਜ਼ ਪਹਿਲਾਂ ਵੀ ਪਹੁੰਚਾਈ ਹੈ। ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਰਾਹੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹਾਂਗੇ, ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ।
ਸੋ ਤੁਸੀਂ ਦੇਖਿਆ ਕਿ ਜਿਹੜੇ ਠੇਕਾ ਮੁਲਾਜ਼ਮ ਨੇ, ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਕੋਲ ਕਈ ਵਾਰੀ ਜਾ ਚੁੱਕੇ ਹਨ, ਮਗਰ ਬਾਰ-ਬਾਰ ਸਰਕਾਰ ਇਹਨਾਂ ਨੂੰ ਟਾਈਮ ਦੇ ਕੇ ਇਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ, ਜਿਸ ਕਾਰਨ ਇਹ 3 ਦਿਨ ਇਹ ਹੜਤਾਲ ਤੇ ਜਾਣ ਨੂੰ ਮਜਬੂਰ ਹੋਏ ਹਨ। ਤੇ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੇਕਰ ਸਰਕਾਰ ਨੇ ਇਹਨਾਂ ਦੀਆਂ ਹੁਣ ਵੀ ਮੰਗਾਂ ਨਹੀਂ ਮੰਨੀਆਂ ਤਾਂ ਜੋ ਇਹਨਾਂ ਦੀ ਸੂਬਾ ਕਮੇਟੀ ਡਿਸੀਜਨ ਲਵੇਗੀ, ਉਸ ਮੁਤਾਬਕ ਅੱਗੇ ਰਣਨੀਤੀ ਉਲੀਕੀ ਜਾਵੇਗੀ। Rupesh Kumar, Ajit Web TV, Ludhiana.